Waheguru Ji Ka Khalsa, Waheguru Ji Ki Fateh. ਗੁਰੂ ਕੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਜੀਆਂ ਦਾ ਇੱਕ ਦਿਨ ਦੀਵਾਨ ਸਜ ਰਿਹਾ ਸੀ। ਦਰਸ਼ਨ ਅਭਿਲਾਸ਼ੀ ਸੰਗਤਾਂ ਦੀ ਆਵਾਜਾਈ ਲੱਗੀ ਹੋਈ ਸੀ। ਇੱਕ ਸਿੱਖ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇਕਰ ਕਿਸੇ ਗਰੀਬ ਸਿੱਖ ਪਾਸ ਮਾਇਆ ਨਾ ਹੋਵੇ ਤਾਂ ਉਹ ਆਪ ਜੀ ਦੀ ਸੇਵਾ ਕਿਸ ਤਰ੍ਹਾਂ ਕਰਕੇ ਆਪ ਜੀ ਨੂੰ ਪ੍ਰਸੰਨ ਕਰੇ? ਜਦੋਂ ਸਿੱਖ ਨੇ ਇਸ ਤਰ੍ਹਾਂ ਆਖਿਆ ਤਾਂ ਗੁਰੂ ਜੀ ਕਹਿਣ ਲੱਗੇ, ਭਾਈ, ਜਿਹੜਾ ਮੇਰਾ ਪ੍ਰੇਮੀ ਸਿੱਖ ਰਾਤ ਦਿਨ ਮੈਨੂੰ ਪ੍ਰੇਮ ਨਾਲ ਯਾਦ ਕਰੇ। ਸਤਿਗੁਰੂ ਜੀ ਕਹਿਣ ਲੱਗੇ, ਸਾਧ ਸੰਗਤ, ਕਿ ਸ਼ਰਧਾ ਨਾਲ ਜਥਾ ਸ਼ਰਤ ਅੰਨ ਧਨ ਸਾਡੇ ਅਰਪਣ ਕਰਦਾ ਹੈ, ਉਸ ਦੀ ਗਰੀਬੀ ਦੂਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਸੰਗਤ ਨੂੰ ਇੱਕ ਪ੍ਰਸੰਗ ਸੁਣਾਇਆ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ, ਇੱਕ ਪਿੰਡ ਵਿੱਚ ਇੱਕ ਗਰੀਬ ਸਿੱਖ ਰਹਿੰਦਾ ਸੀ। ਉਹ ਜਿਵੇਂ ਕਿਵੇਂ ਹੀ ਆਪਣੀ ਪੇਟ ਪਾਲਣਾ ਕਰਦਾ ਸੀ। ਉਸ ਨੂੰ ਸਦਾ ਹੀ ਗਰੀਬੀ ਦਾ ਦੁੱਖ ਸਤਾਉਂਦਾ ਰਹਿੰਦਾ ਸੀ। ਉਸ ਦੇ ਘਰ ਵਿੱਚ ਇੱਕ ਚਿਰੀ ਚੇਰੇ ਦਾ ਜੋੜਾ ਰਹਿੰਦਾ ਸੀ, ਜੋ ਪਹਿਲੇ ਜਨਮ ਵਿੱਚ ਸਿੱਖ ਅਤੇ ਸਿੱਖਣੀ ਸਨ। ਉਹਨਾਂ ਨੂੰ ਕਿਸੇ ਕਰਮ ਕਰਕੇ ਇਹ ਪੰਛੀਆਂ ਦਾ ਜਨਮ ਮਿਲਿਆ ਹੋਇਆ ਸੀ, ਪਰ ਗੁਰੂ ਦੀ ਕਿਰਪਾ ਨਾਲ ਉਹਨਾਂ ਨੂੰ ਆਪਣੇ ਪਿਛਲੇ ਜਨਮ ਦੀ ਗਿਆਤ ਸੀ। ਉਹਨਾਂ ਨੂੰ ਉਸ ਗਰੀਬ ਸਿੱਖ ਦੀ ਮਾੜੀ ਦਸ਼ਾ ਵੇਖ ਕੇ ਤਰਸ ਆ ਗਿਆ। ਉਹਨਾਂ ਨੇ ਉਸ ਦੇ ਘਰੋਂ ਇੱਕ ਇੱਕ ਦਾਣਾ, ਕਦੇ ਆਟੇ ਦੀ ਚੁੰਝ ਭਰ ਕੇ ਗੁਰੂ ਦੇ ਲੰਗਰ ਵਿੱਚ ਪਾਉਣੀ, ਇਸ ਤਰ੍ਹਾਂ ਸੇਵਾ ਆਰੰਭ ਕਰ ਦਿੱਤੀ। ਜਿਉਂ-ਜਿਉਂ ਉਹ ਗਰੀਬ ਸਿੱਖ ਦੇ ਘਰ ਦੇ ਦਾਣੇ ਗੁਰੂ ਕੇ ਲੰਗਰ ਵਿੱਚ ਆਉਂਦੇ ਗਏ, ਤਿਉਂ-ਤਿਉਂ ਹੀ ਉਸ ਦਾ ਕੰਮ ਚੰਗਾ ਹੁੰਦਾ ਗਿਆ ਤੇ ਉਹ ਧਨਵਾਨ ਹੁੰਦਾ ਗਿਆ। ਇਸ ਤਰ੍ਹਾਂ ਕਰਕੇ ਜਦ ਉਸ ਪਾਸ ਬਹੁਤ ਪੈਸੇ ਹੋ ਗਏ ਤਾਂ ਉਸਨੇ ਸੋਚਿਆ ਕਿ ਹੁਣ ਮੇਰਾ ਜਿਹੜਾ ਇਹ ਪੁਰਾਣਾ ਮਕਾਨ ਹੈ, ਕੱਚਾ ਮਕਾਨ ਹੈ, ਹੁਣ ਇਸ ਨੂੰ ਕਿਉਂ ਨਾ ਹੋਵੇ ਤੇ ਢਾਹ ਕੇ ਚੰਗਾ ਬਣਾ ਲਿਆ ਜਾਵੇ। ਤੇ ਉਸਨੇ ਆਪਣਾ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਚਿਰੀ ਦਾ ਆਲ੍ਹਣਾ ਉੱਥੋਂ ਪੁੱਟਿਆ ਗਿਆ ਤੇ ਉਹ ਵਿਚਾਰੇ ਉੱਥੋਂ ਕਿਸੇ ਹੋਰ ਪਾਸੇ ਚਲੇ ਗਏ। ਉਹਨਾਂ ਦੇ ਉੱਥੋਂ ਚਲੇ ਜਾਣ ਨਾਲ ਸਾਧ ਸੰਗਤ, ਗੁਰੂ ਕੇ ਲੰਗਰ ਵਿੱਚ ਉਸ ਸਿੱਖ ਦੇ ਘਰ ਦਾ ਅੰਨ ਭਾਗ ਪੈਣਾ ਬੰਦ ਹੋ ਗਿਆ, ਜਿਸ ਨਾਲ ਉਸ ਦਾ ਹੱਥ ਫਿਰ ਹੇਠਾਂ ਨੂੰ ਜਾਣ ਲੱਗ ਪਿਆ। ਫਿਰ ਉਹ ਦੁਖੀ ਹੋ ਕੇ ਇੱਕ ਦਿਨ ਗੁਰੂ ਘਰ ਦੀ ਸ਼ਰਨ ਵਿੱਚ ਆਇਆ।
ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਸਾਧ ਸੰਗਤ ਕਿ ਅਸਾਂ ਉਸ ਨੂੰ ਸਮਝਾਇਆ ਕਿ ਭਾਈ ਤੇਰੇ ਪੁਰਾਣੇ ਘਰ ਵਿੱਚ ਇੱਕ ਚਿੜੀ ਚਿਰੇ ਦਾ ਜੋੜਾ ਰਹਿੰਦਾ ਸੀ, ਉਹ ਤੇਰੇ ਘਰ ਦਾ ਅੰਨ ਲਿਆ ਕੇ ਗੁਰੂ ਦੀ ਦੇਗ ਵਿੱਚ ਪਾਉਂਦੇ ਸਨ। ਉਸ ਨੂੰ ਸਾਧ ਸੰਗਤ ਛਕਦੀ ਸੀ, ਜਿਸ ਕਰਕੇ ਤੇਰੇ ਘਰ ਦੀ ਧਨ ਦੀ ਵਰਧੀ, ਭਾਵ ਤੇਰੇ ਘਰ ਧਨ ਦਾ ਵਾਧਾ ਹੋਇਆ ਸੀ। ਪਰ ਜਦ ਤੂੰ ਆਪਣਾ ਨਵਾਂ ਮਕਾਨ ਬਣਾ ਲਿਆ ਨਾ, ਜਦੋਂ ਨਵਾਂ ਮਕਾਨ ਬਣਾ ਲਿਆ, ਆਪਣਾ ਪੁਰਾਣਾ ਘਰ ਢਾਹ ਕੇ ਤੇ ਨਾਲ ਹੀ ਉਸ ਚਿੜੀ ਤੇ ਚਿਰੇ ਦਾ ਆਲਣਾ ਤੋੜ ਫੋੜ ਦਿੱਤਾ, ਤਾਂ ਉਹ ਉੱਡ ਕੇ ਭਾਈ ਹੋਰ ਪਾਸੇ ਚਲੇ ਗਏ ਤੇ ਤੇਰੇ ਘਰ ਦਾ ਅੰਨ ਭਾਵ ਗੁਰੂ ਕੇ ਲੰਗਰ ਵਿੱਚ ਪੈਣੋਂ ਬੰਦ ਹੋ ਗਿਆ। ਇਸ ਕਰਕੇ ਤੇਰੇ ਧਨ ਦਾ ਫਿਰ ਨਾਸ ਹੋ ਗਿਆ। ਵੀ ਜਿਸ ਨੂੰ ਇਹ ਇੱਛਾ ਹੋਵੇ ਕਿ ਮੇਰੇ ਘਰ ਬਹੁਤੀ ਮਾਇਆ ਹੋਵੇ, ਉਸ ਨੂੰ ਚਾਹੀਦਾ ਹੈ ਕਿ ਜਥਾ ਸ਼ਕਤ ਥੋੜੇ ਵਿੱਚੋਂ ਥੋੜਾ ਤੇ ਬਹੁਤੇ ਵਿੱਚੋਂ ਬਹੁਤਾ ਗੁਰੂ ਨਿਮਿਤ ਪ੍ਰੇਮ ਨਾਲ ਅਰਪਣ ਕਰਿਆ ਕਰੇ। ਐਸੇ ਪੁਰਸ਼ ਦੀ ਗੁਰੂ ਸਹਾਇਤਾ ਕਰਕੇ ਗਰੀਬੀ ਦਾ ਸਾਰਾ ਦੁੱਖ ਦੂਰ ਕਰ ਦਿੰਦਾ ਹੈ। ਸੋ ਭਾਈ ਤੂੰ ਵੀ ਹੁਣ ਇਸ ਤਰ੍ਹਾਂ ਹੀ ਆਪਣੀ ਕਮਾਈ ਵਿੱਚ ਜਥਾ ਸ਼ਕਤ ਗੁਰੂ ਨਿਮਿਤ ਅਰਪਣ ਕਰਿਆ ਕਰ, ਤਾਂ ਤੇਰੇ ਘਰ ਦੀ ਧਨ ਦੀ ਪ੍ਰਾਪਤੀ ਨਾਲ ਸੁੱਖਾਂ ਵਿੱਚ ਵਾਧਾ ਹੋ ਜਾਏਗਾ। ਗੁਰੂ ਕੀ ਸਾਧ ਸੰਗਤ ਜੀ, ਗੁਰੂ ਸਾਹਿਬ ਮਹਾਰਾਜ ਜੀਆਂ ਨੇ ਸਾਰੀ ਸੰਗਤ ਨੂੰ ਸੁਣਾ ਕੇ ਕਿਹਾ, ਭਾਈ ਤੁਸੀਂ ਵੀ ਸਦਾ ਇਸ ਤਰ੍ਹਾਂ ਕਰਿਆ ਕਰੋ, ਥੋੜੇ ਬਹੁਤੇ ਦੀ ਵਿਚਾਰ ਨਾ ਕਰਿਆ ਕਰੋ, ਕੇਵਲ ਪ੍ਰੇਮ ਤੇ ਸ਼ਰਧਾ ਨੂੰ ਮੁੱਖ ਰੱਖ ਕੇ ਜਥਾ ਸ਼ਕਤ ਜੋ ਬਣ ਆਵੇ ਗੁਰੂ ਨਿਮਿਤ ਦਿਆ ਕਰੋ। ਗੁਰੂ ਜੀ ਦੇ ਇਹ ਉਪਦੇਸ਼ਮਈ ਬਚਨ ਸੁਣ ਕੇ ਸਾਧ ਸੰਗਤ ਸਾਰਿਆਂ ਨੇ ਗੁਰੂ ਜੀ ਨੂੰ ਧੰਨ ਧੰਨ ਕਿਹਾ ਤੇ ਅੱਗੋਂ ਤੋਂ ਸਾਰੇ ਹੀ ਜਥਾ ਸ਼ਕਤ ਗੁਰੂ ਕੇ ਲੰਗਰ ਵਾਸਤੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਆਪਣੀ ਕਮਾਈ ਵਿੱਚੋਂ ਲਿਆਉਣ ਲੱਗੇ। ਸੋ ਆਓ ਇਸ ਸਾਖੀ ਤੋਂ ਸੇਧ ਲੈ ਕੇ ਆਪਾਂ ਵੀ ਗੁਰੂ ਕੇ ਨਿਮਿਤ ਬਹੁਤੇ ਚੋਂ ਬਹੁਤਾ, ਥੋੜੇ ਚੋਂ ਥੋੜਾ ਗੁਰੂ ਕੇ ਅਰਪਣ ਕਰਿਆ ਕਰੀਏ ਸਾਧ ਸੰਗਤ। ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। Waheguru Ji Ka Khalsa, Waheguru Ji Ki Fateh.